ਜੀ ਖਾਨ ਸਾਡੇ ਨਾਲ ਮੌਜੂਦ। ਜੀ ਖਾਨ, ਤੁਸੀਂ ਫਿਲਮ ਵੇਖਿਆ ਹੈ Harsimran ਦੀ ਅੱਜ, ਕਿਵੇਂ ਦੀ ਲੱਗੀ ਤੁਹਾਨੂੰ ਇਹ ਫਿਲਮ?
ਬਹੁਤ ਵਧੀਆ ਲੱਗੀ ਜੀ ਮੈਨੂੰ, ਬਹੁਤ ਵਧੀਆ, ਬਹੁਤ ਸੋਹਣੀ ਮੂਵੀ ਲੱਗੀ ਔਰ ਕਮੇਡੀ ਵੀ ਆ, ਇਮੋਸ਼ਨਲ ਵੀ ਆ, ਸਾਰਾ ਕੁਝ ਗੁੱਡ ਆ।
ਜੀ, ਜਿਹੜਾ ਇੱਕ ਸੁਨੇਹਾ ਦਿੱਤਾ ਹੋਇਆ ਕਿ ਪਰਿਵਾਰ ਦੀ ਇੰਪੋਰਟੈਂਸ ਐਂਡ ਬਹੁਤ ਜਿਹੜੇ ਮੁੱਦੇ ਜਿਹੜੇ ਚੱਕੇ ਗਏ ਆ ਇਹਦੇ ਵਿੱਚ, ਜੋ ਸਮਾਜ ਦੇ ਵਿੱਚ ਸਾਨੂੰ ਫੇਸ ਕਰਨੇ ਪੈਂਦੇ ਆ। ਤੁਸੀਂ ਜਿੱਦਾਂ ਦੀ ਲਾਈਫ ਦੇ ਵਿੱਚ ਹੋ, ਇੱਕ ਆਰਟਿਸਟ ਲਾਈਫ ਦੇ ਵਿੱਚ ਡਿਪਰੈਸ਼ਨ ਵੀ ਬਹੁਤ ਜ਼ਿਆਦਾ ਜਿਹੜੇ ਹੈ ਦਿੰਦੇ, ਕਿਉਂਕਿ ਇੱਕ ਬੈਲੈਂਸ ਬਣਾ ਕੇ ਰੱਖਣਾ ਪੈਂਦਾ ਲਾਈਫ ਤੇ, ਇਸ ਤੇ ਕੀ ਕਹਿਣਾ ਚਾਹੋਗੇ?
ਪਰਿਵਾਰ ਦਾ ਜਿਹੜਾ ਬੰਦਾ ਨਾ ਥੱਲੋਂ ਜੁੜਿਆ ਉੱਠਿਆ ਹਨਾ, ਕਹਿੰਦਾ ਬਾਬੂ ਗਰੀਬੀ ਚ ਬੰਦਾ, ਉਹਨੂੰ ਪਰਿਵਾਰ ਦੀ ਅਹਿਮੀਅਤ ਮੇਰੇ ਖਿਆਲ ਚ ਜ਼ਿਆਦਾ ਹੁੰਦੀ ਹੈ, ਜ਼ਿਆਦਾ ਪਤਾ ਹੁੰਦੀ ਹੈ। ਜਿਹੜਾ ਬੰਦਾ ਪਲੇ ਹੀ ਪੈਸੇ ਚ ਆ ਤਾਂ ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਨਾ। ਬਾਕੀ ਹੁਣ ਸਾਡੇ ਲਈ ਲਾਈਫ ਤਾਂ ਗੁੱਡ ਹੈ ਜੀ, ਬਹੁਤ ਸੋਹਣਾ ਗਾ।
ਤੇ ਜਿਹੜਾ ਮੈਂ ਸਵਾਲ ਪੁੱਛਿਆ, ਸੌਰੀ, ਤੁਹਾਡੇ ਨਾਲ ਉੱਥੇ ਨਾਲ ਨਾਲ ਆਪਾਂ ਚੱਲਦੇ ਹਾਂ, ਜਿਹੜਾ ਮੈਂ ਸਵਾਲ ਪੁੱਛਿਆ ਕਿ ਸਟ੍ਰੈਸ ਬਹੁਤ ਹੁੰਦਾ ਹੈ ਖਾਸ ਕਰ ਇੱਕ ਆਰਟਿਸਟ ਦੀ ਲਾਈਫ ਦੇ ਵਿੱਚ, ਕਿ ਹਰ ਚੀਜ਼ ਬੈਲੈਂਸ ਕਰਕੇ ਰੱਖਣੀ।
ਮੈਨੂੰ ਤਾਂ ਜੀ ਗਾਣਿਆਂ ਦਾ ਹੀ ਹੈ, ਹੋਰ ਨਹੀਂ ਕੁਝ ਹੈਗਾ।
ਹੋਰ
ਮੈਂ ਜਿੱਦਾਂ ਦਾ ਕੁਝ ਹੈਗਾ ਗਾ, ਸਾਹਮਣੇ ਹੀ ਹੈ ਸਾਰਿਆਂ ਦਾ, ਪੈਗ ਪੁੱਗ ਵੀ ਲਾ ਲਈਦਾ ਸਾਰਿਆਂ ਦੇ ਸਾਹਮਣੇ। ਓਕੇ ਆ।
ਅੱਛਾ, ਇਹ ਆਖਰੀ ਸਵਾਲ ਇਹ ਹੈ ਕਿ ਫਿਲਮ ਕੋਈ ਕਰੋਗੇ ਆਉਣ ਵਾਲੇ ਸਮੇਂ ਦੇ ਵਿੱਚ ਹੈ ਜੀ?
ਦੇਖੋ ਜੀ।
ਸਰ, ਤੁਹਾਡੇ ਬੇਟੇ ਦੀ ਅੱਜ ਫਿਲਮ ਰਿਲੀਜ਼ ਹੋਈ ਹੈ, ਪਹਿਲੀ feature film as an hero ਜਿਹੜੀ ਮੇਨ ਲੀਡ ਦੇ ਵਿੱਚ ਹੈ, ਕਿਵੇਂ ਦੀ ਕੀ ਲੱਗ ਰਿਹਾ, ਕਿੰਨੀ ਖੁਸ਼ੀ ਹੋ ਰਹੀ ਹੈ?
ਦੇਖੋ ਜੀ, ਬੜਾ ਖੁਸ਼ੀ ਦਾ ਮਾਹੌਲ ਹੈ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਜਦੋਂ ਨਿੱਕਾ ਜਿਹਾ ਸੀ ਉਦੋਂ ਵੀ ਐਕਟਿੰਗ ਕਰਦਾ ਹੁੰਦਾ ਸੀ, ਅੱਜ ਉਹ ਦਿਨ ਆ ਗਿਆ ਕਿ ਇਹ ਸੱਚਮੁੱਚ ਹੀ ਹੀਰੋ ਬਣਿਆ ਫਿਲਮ ਦਾ। ਫਿਲਮ ਬਹੁਤ ਵਧੀਆ ਫਿਲਮ ਹੈ ਤੇ ਸਾਰੇ ਲੋਕਾਂ ਨੂੰ ਚਾਅ, ਸਾਨੂੰ ਬਹੁਤ ਚਾਅ ਹੈ।
ਫਿਲਮ ਜਿੱਥੇ ਹਸਾਉਂਦੀ ਬਹੁਤ ਹੈ, ਉੱਥੇ ਰਵਾਉਂਦੀ ਵੀ ਬਹੁਤ ਹੈ, ਪਰਿਵਾਰ ਦੀ ਇੰਪੋਰਟੈਂਸ ਵੀ ਦੱਸੀ ਹੋਈ ਹੈ। ਤੁਸੀਂ ਸਾਡੀ ਜ਼ਿੰਦਗੀ 'ਚ ਜਿੱਥੇ ਬਹੁਤ ਸਾਰੇ ਲੋਕ ਆਉਂਦੇ ਆ ਤੇ ਕਈ ਸਾਡੇ ਬਹੁਤ ਨੇੜੇ ਦੇ ਜਿਹੜੇ ਦਿਲ ਦੇ ਹੁੰਦੇ ਆ, ਉਹ ਚੱਲ ਵੀ ਜਾਂਦੇ ਸਾਡੇ ਤੋਂ ਦੂਰ, ਹੈ ਨਾ? ਉਹਨਾਂ ਜਿਹੜੇ ਇਮੋਸ਼ਨਸ ਨੂੰ ਇੱਥੇ ਦਿਖਾਇਆ ਗਿਆ, ਤੁਸੀਂ ਵੀ ਭਾਵੁਕ ਹੋਏ ਜਦੋਂ ਦਿਖਾਇਆ ਗਿਆ ਕਿ ਪਰਿਵਾਰ ਦੀ ਕੀ ਇੰਪੋਰਟੈਂਸ ਸੀਗੀ।
ਇਹ ਇਹਨਾਂ ਦੀ ਇੱਕ ਪਹਿਲਾਂ ਜੋੜੀ ਆਈ ਸੀਗੀ ਫਿਲਮ ਦਲਜੀਤ ਦੋਸਾਂਝ ਜੀ ਨਾਲ, ਉਹਦੇ ਵਿੱਚ ਵੀ ਇਹਦੀ ਕੋਈ ਇਹੋ ਜਿਹੀ ਐਕਟਿੰਗ ਸੀ ਜਿਵੇਂ ਕਿ ਸੱਚਮੁੱਚ ਇਹ ਹੁੰਦਾ ਹੈ।
ਹਾਂਜੀ।
ਬਿਲਕੁਲ ਉਸੇ ਤਰ੍ਹਾਂ ਹੀ ਹੂ ਬਹੂ, ਮਤਲਬ ਇਸ ਤਰ੍ਹਾਂ ਹੀ ਰੋਲ ਕੀਤਾ ਜਿਵੇਂ ਕਿ ਸੱਚਮੁੱਚ ਹੁੰਦਾ ਬਿਲਕੁਲ। ਮਤਲਬ ਪੱਤਰਕਾਰ ਉਹ ਜੋ ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਐਕਟਰ ਵੀ ਉਹੀ ਹੁੰਦਾ ਹੈ ਜੋ ਮਤਲਬ ਸਹੀ ਐਕਟਿੰਗ ਕਰ ਸਕੇ ਔਰ ਉਸ ਨੂੰ ਮਤਲਬ ਸਹੀ ਗੱਲ ਨੂੰ ਸਹੀ ਦਰਸਾ ਸਕੇ।
ਕੀ Harsimran ਜਦੋਂ ਫਿਲਮ ਉਹਨੂੰ ਆਫਰ ਹੁੰਦੀ ਹੈ, ਤੁਹਾਡੇ ਨਾਲ ਆ ਕੇ ਗੱਲਬਾਤ ਕਰਦਾ ਹੈ, ਦੱਸਦਾ ਹੈ ਕਿ ਫਾਦਰ ਸਾਹਿਬ ਅੱਜ ਇਹ ਫਿਲਮ ਜਾਂ ਮੇਰੇ ਕੋਲ ਇਹ ਪ੍ਰੋਜੈਕਟ ਆ ਰਿਹਾ ਹੈ, ਸਲਾਹ ਮਸ਼ਵਰਾ ਹੁੰਦਾ ਹੈ?
ਇਹ ਮੇਰੇ ਨਾਲ ਗੱਲ ਕਰਦੇ ਹੁੰਦੇ ਜੀ ਵੀ ਹੁਣ ਪਿਛਲੀ ਥੋੜਾ ਟਾਈਮ ਹੋਇਆ ਦੁਬਈ ਦੇ ਵਿੱਚ ਵੀ ਜਾ ਕੇ ਆਇਆ, ਕੋਈ ਬਹੁਤ ਵੱਡੀ ਕੰਪਨੀ ਸੀਗੀ, ਫਿਲਮ ਪ੍ਰਮੋਟਰ ਸੀਗੇ, ਉਹ ਕਹਿੰਦੇ ਵੀ ਅਸੀਂ ਫਿਲਮ ਬਣਾਉਣੀ ਆ, ਦੁਬਈ ਦੇ ਵਿੱਚ ਲੈ ਕੇ ਗਏ, ਉੱਥੇ ਇਹਨਾਂ ਨੇ ਕੋਈ ਫਿਲਮ ਸਾਈਨ ਕਰੀਆਂ, ਹੋਰ ਵੀ ਇਹਨਾਂ ਤੋਂ ਜ਼ਿਆਦਾ ਮਤਲਬ ਪ੍ਰੋਡਿਊਸਰ ਆਉਂਦੇ ਆ ਫਿਲਮਾਂ ਸਾਈਨ ਕਰਨ ਵਾਸਤੇ। ਸੋ ਇਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ। ਸੋ ਮੈਂ ਕਹਿੰਦਾ ਵੀ ਹਰ ਇੱਕ ਦਾ ਹਰ ਇੱਕ ਘਰੇ ਐਸਾ ਬੱਚਾ ਹੋਣਾ ਚਾਹੀਦਾ।
ਆਖਰੀ ਸਵਾਲ, ਤੁਹਾਡੇ ਧਰਮ ਪਤਨੀ ਵੀ ਨਾਲ ਆਏ ਹੋਏ ਨੇ, Harsimran ਦੇ ਮਦਰ ਜਿਹੜੇ ਹੈ, ਉਹਨਾਂ ਨਾਲ ਗੱਲਬਾਤ ਨਹੀਂ ਹੋ ਪਾਈ, ਬਟ ਮਾਂ ਜਿਹੜੀ ਹੈ ਜ਼ਿਆਦਾ ਇਮੋਸ਼ਨਲ ਹੁੰਦੀ ਹੈ ਆਪਣੇ ਬੱਚੇ ਨੂੰ ਦੇਖ ਕੇ, ਹੈ ਨਾ?
ਹਾਂਜੀ।
ਸੋ ਉਹ ਰੋਏ, ਉਹਨਾਂ ਦੀ ਅੱਖਾਂ 'ਚ ਹੰਝੂ ਸੀ?
ਨਹੀਂ, ਮੈਂ ਦੂਰ ਬੈਠਾ ਸੀਗਾ।
ਦੂਰ ਬੈਠੇ ਸੀ ਤੁਸੀਂ?
ਨਹੀਂ, ਉਹ ਤਾਂ ਸਾਰੀ ਦੁਨੀਆ ਹੀ ਰੋ ਪਈ ਸੀ ਦੇਖ ਦੇਖ ਕੇ ਸਾਰੀ।
ਸੋ mr shudai ਦੀ ਸਟਾਰ ਕਾਸਟ, ਡਾਇਰੈਕਟਰ ਸਾਹਿਬ ਹਰਜੋਤ ਸਿੰਘ ਐਂਡ ਨਵ ਲਹਿਲ ਇੱਥੇ ਮੌਜੂਦ ਨੇ। ਨਵ, ਬਹੁਤ ਸੋਹਣਾ ਤੁਸੀਂ ਕੰਮ ਕੀਤਾ ਹੈ, ਤੁਸੀਂ ਵੀ ਬਹੁਤ ਸੋਹਣਾ ਕੰਮ ਕੀਤਾ। ਪਹਿਲਾਂ ਤੁਹਾਡੇ ਤੋਂ ਸ਼ੁਰੂਆਤ ਕਰਾਂਗੀ ਕਿ ਇੱਥੋਂ ਦੇ ਮੈਲਬਨ ਦਾ ਅਸੀਂ ਰਿਸਪੌਂਸ ਵੇਖਿਆ, ਬਟ ਅੱਜ ਪੰਜਾਬ ਦੇ ਵਿੱਚ Premiere ਹੈ, ਕਿਵੇਂ ਦਾ ਰਿਸਪੌਂਸ ਮਿਲਿਆ ਹੈ?
ਇੱਥੇ ਵੀ ਸੇਮ ਹੀ, ਜਿੱਥੇ ਜਿੱਥੇ ਪੰਜਾਬੀ ਆ ਉੱਥੇ ਉੱਥੇ ਸੇਮ ਹੀ ਮਿਲ ਰਿਹਾ ਜੀ, ਤੇ ਲੋਕ ਪਿਆਰ ਕਰ ਰਹੇ ਆ ਤੇ ਵਧੀਆ ਲੱਗਦਾ ਆਪਣੀ ਵੱਡੀ ਸਕਰੀਨ ਤੇ ਆਪਣੀਆਂ ਜਿੱਦਾਂ ਕੋਈ ਸਾਡੀ ਡਾਇਲੋਗ ਤੇ ਹੱਸਦਾ ਤੇ ਵਧੀਆ ਫੀਲ ਹੁੰਦਾ ਵਾ ਕਿ ਬਹੁਤ ਵਧੀਆ ਕੰਮ ਹੋਇਆ ਵਾ। ਸਾਡੇ ਹਰਜੋਤ ਭਾਈ ਨੇ ਬਹੁਤ ਵਧੀਆ ਕੰਮ ਕੀਤਾ, ਸਾਰੀ ਟੀਮ ਨੂੰ ਲੈ ਕੇ ਚੱਲੇ ਆ ਤੇ ਬਹੁਤ ਵਧੀਆ ਰਿਸਪੌਂਸ ਰਿਹਾ ਜੀ।
ਹਰਜੋਤ, ਫਰਸਟ ਡਾਇਰੈਕਟਰ ਡੈਬਿਊ ਸੀਗਾ ਤੁਹਾਡਾ ਇਹ, ਹੈ ਨਾ? ਸੋ ਕਿਵੇਂ ਦਾ ਰਿਸਪੌਂਸ ਜਾਂ ਕੀ ਅੱਜ ਫੀਡਬੈਕ ਵਗੈਰਾ ਲਿੱਤੀ ਹੈ ਲੋਕਾਂ ਤੋਂ?
ਇਹ ਬਹੁਤ ਵਧੀਆ ਰਿਸਪੌਂਸ। ਜਦੋਂ ਥੀਏਟਰ 'ਚ ਆਪਣੇ ਕੰਮ ਨੂੰ ਵੇਖੀਦਾ ਤੇ ਲੋਕ ਜਦੋਂ ਫੀਲ ਕਰਦੇ ਉਹ ਚੀਜ਼ਾਂ ਨੂੰ, ਬਹੁਤ ਵਧੀਆ ਲੱਗਦਾ। ਮੈਲਬਨ ਵੀ ਸੇਮ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਤੇ ਅੱਜ ਮੋਹਾਲੀ 'ਚ ਸੀ ਤੇ ਸਾਰੇ ਲੋਕਾਂ ਨੇ ਸੇਮ ਪਿਆਰ ਦਿੱਤਾ। ਇਮੋਸ਼ਨ ਤੇ ਅੱਖਾਂ ਨਮ ਹੁੰਦੀਆਂ ਵੇਖੀਆਂ ਆਪਾਂ, ਹਨਾ, ਤੇ ਜਦੋਂ ਕੋਈ ਹਾਸੇ ਵਾਲੀ ਗੱਲ ਆਉਂਦੀ ਹੱਸਦੇ ਸੀ ਤੇ ਬਹੁਤ ਵਧੀਆ ਲੱਗਾ।
ਫਿੰਗਰ ਕ੍ਰਾਸ ਸੀਗੀ ਅੱਜ ਕੀ ਅੱਜ ਰਿਲੀਜ਼ਿੰਗ ਸੀਗੀ?
ਅੱਜ ਪੂਰਾ ਪੂਰਾ ਅੱਜ ਪੂਰਾ ਟੱਚਵੁੱਡ ਕੀ ਲੱਗਦਾ ਸੀ ਵੀ ਅਸੀਂ ਦਿੱਲੀ ਕੀਤਾ Premiere, ਉੱਥੇ ਹਾਂ ਉੱਥੇ ਥੋੜਾ ਜਿਹਾ ਅਲੱਗ ਫੀਲ ਸੀ। ਇੱਥੇ ਆਪਣੇ ਪੰਜਾਬੀ ਸਾਰੇ ਵੀ ਵਧੀਆ, ਨਵ ਦਾ, Harsimran ਬਾਈ ਦਾ, ਮੈਂਡੀ ਉਹਨਾਂ ਦਾ, ਸਾਰਿਆਂ ਦਾ ਕੰਮ ਵਧੀਆ ਲੱਗਾ ਤੇ ਗੁੱਡ ਆ।
ਲਗਾਤਾਰ ਟਰੈਵਲ ਤੇ ਟਰੈਵਲ ਹੋ ਰਿਹਾ ਹੈ। ਤੇ ਤੁਹਾਨੂੰ ਸਾਹ ਦਿੱਤਾ, ਸਾਹ ਲੈਣ ਦਿੱਤਾ ਤੁਹਾਨੂੰ?
ਤੁਸੀਂ ਨਾਲ ਹੀ ਸਾਡੇ
ਨਾਲ ਹੀ ਜੀ, ਅਸੀਂ ਤੇ ਕੱਪੜੇ ਵੀ ਨਹੀਂ ਚੇਂਜ ਕੀਤੇ।
3 ਦਿਨ ਹੋ ਗਏ ਨਹਾਤੇ ਵੀ ਨਹੀਂ ਆ।
3 ਦਿਨ, 2 ਦਿਨ,
ਇੰਨਾ ਵੀ ਸੱਚ ਨਹੀਂ ਬੋਲੀ ਤਾਂ।
ਤੁਹਾਨੂੰ ਪਤਾ ਹੀ ਹੈ ਤੇ ਆਪੇ ਕਿਹਾ ਸੀ ਸਮੈਲ ਆਉਂਦੀ ਵੀ।
ਇੱਕ ਦਿਨ ਤੁਹਾਡੇ ਹੋ ਗਏ ਹੋਣਗੇ, ਮੈਨੂੰ ਇੱਕ ਦਿਨ ਹੋ ਗਿਆ ਜੀ।
ਇਹਨੇ ਇੱਕ ਦਿਨ,
ਮੈਂ ਨਹਾਤਿਆ ਨਹੀਂ ਪਹਿਲੀ ਵਾਰ।
ਤੁਹਾਨੂੰ ਇੱਕ ਦਿਨ ਹੋਇਆ ਨਾ ਤੇ,
ਹਾਂ, ਬਿਨਾਂ ਨਹਾਤੇ ਤੋਂ ਕੈਮਰੇ ਤੇ ਆਏ ਆ।
ਫਿਰ ਮੈਨੂੰ 2 ਦਿਨ ਹੋ ਗਏ।
ਪਰ ਤੁਹਾਨੂੰ 2 ਦਿਨ ਹੋਇਆ ਨਾ। ਬਟ ਨਹੀਂ, ਮੈਨੂੰ ਲੱਗਦਾ ਹੈ ਕਿ ਜਿਹੜੀ ਚੀਜ਼ ਚਮਕੀ ਆ ਉਹ ਤੁਹਾਡਾ ਕਿਰਦਾਰ ਚਮਕਿਆ, ਉਹ ਤੁਹਾਡਾ ਕੰਮ ਜਿਹੜਾ ਤੁਸੀਂ ਐਜ਼ ਅ ਡਾਇਰੈਕਟਰ ਕੀਤਾ ਹੈ। ਸੋ ਅਸੀਂ ਇਹੀ ਕਹਾਂਗੇ, ਵਿਸ਼ you good luck. ਤੁਹਾਡੀ ਪਹਿਲੀ as a director Punjabi film feature film ਹੈ, ਸੋ ਉਹਦੇ ਲਈ ਤੁਹਾਨੂੰ ਬਹੁਤ ਮੁਬਾਰਕ। ਔਰ ਤੁਹਾਡੀ ਪਹਿਲੀ ਫੀਚਰ ਫਿਲਮ ਹੈ, ਉੱਦਾਂ ਤੁਹਾਡੀ ਸ਼ਾਰਟ ਫਿਲਮਸ ਲੋਕਾਂ ਨੇ ਬਹੁਤ ਵੇਖੀ ਹੈ, ਵੈਬ ਸੀਰੀਜ਼ ਵੇਖੀਆਂ, ਬਟ ਇਹੀ ਉਮੀਦ ਕਰਦੇ ਆ ਕਿ ਤੁਹਾਡਾ ਦੋਨਾਂ ਦਾ ਫਿਊਚਰ ਬਹੁਤ ਬ੍ਰਾਈਟ ਹੋਵੇ ਔਰ ਤੁਸੀਂ ਬਹੁਤ ਸੋਹਣੇ ਪ੍ਰੋਜੈਕਟਸ ਜਿਹੜੇ ਆ ਲੈ ਕੇ ਆਓ। Thank you so
ਅਸੀਂ ਆਪਣਾ ਕੰਮ ਕਰਤਾ, ਹੁਣ ਤੁਹਾਡਾ ਕੰਮ ਆ ਰਿਵਿਊ ਲੈਣੇ ਤੇ ਕੰਮ ਨੂੰ ਅੱਗੇ ਪਹੁੰਚਾਉਣਾ, ਠੀਕ ਹੈ?
Thank you, thank you.
ਜੀ।
ਤੁਹਾਡਾ ਕੰਮ, ਅਸੀਂ ਆਪਣਾ ਕੰਮ ਕਰਤਾ, ਠੀਕ ਹੈ?
ਜੀ, thank you so much. ਅਸੀਂ ਆਪਣਾ ਕੰਮ ਜ਼ਰੂਰ
ਪ੍ਰੋਡਿਊਸਰ ਸਾਹਿਬ ਵੇਖਣਾ ਆਪਾਂ ਤੁਹਾਡੇ ਚੈਨਲਾਂ ਤੇ ਵੇਖਣਾ ਕੀ ਕੀ ਪਾ ਰਹੇ, ਠੀਕ ਆ?
ਠੀਕ ਹੈ, ਡਨ।
ਚੰਗੇ ਰਿਵਿਊ ਦੇਣੇ ਆ।
ਬਹੁਤ ਘੈਂਟ ਲੱਗੀ ਵੀਰੇ ਮੂਵੀ, ਬਹੁਤ ਵਧੀਆ ਜੀ। ਤੇ ਸਾਰੇ ਜਾਣੇ ਮੂਵੀ ਦੇਖਣ, ਆਪਣੇ ਵੱਡੇ ਭਾਈ ਦੀ ਮੂਵੀ ਹੈ। ਬਾ ਕਮਾਲ ਐਕਟਿੰਗ ਕਰੀ ਆ ਤੇ ਅਲੱਗ-ਅਲੱਗ ਕਰੈਕਟਰ ਨਿਭਾਏ ਆ ਭਰਾ ਨੇ ਆਪਣੇ ਨੇ, ਤੇ ਉਹ ਬਹੁਤ ਔਖੇ ਆ, ਅਲੱਗ-ਅਲੱਗ ਤੁਸੀਂ ਚੀਜ਼ ਦੀ ਐਕਟਿੰਗ ਕਰਨੀ, ਉਹ ਬਹੁਤ ਘੈਂਟ ਆ ਜੀ, ਅਮੇਜ਼ਿੰਗ।